ਅੱਜ ਕੱਲ੍ਹ ਮੁੰਡੇ ਲੋਕ ਪੜ੍ਹਾਉਂਦੇ, ਜਦ ਪੜ੍ਹ ਜਾਂਦੇ ਫੇਰ ਵਿਆਹੁੰਦੇ। ਉਹ ਨਹੀਂ ਅਨਪੜ੍ਹੀਆਂ ਨੂੰ ਚਾਹੁੰਦੇ, ਸ਼ਾਦੀ ਪੜ੍ਹੀਆਂ ਨਾਲ ਕਰਾਉਂਦੇ। ਤੂੰ ਪਛਤਾਵੇਂਗੀ ਗੁੱਡੀਏ, 10 ਕੁ ਜਮਾਤਾਂ ਪੜ੍ਹ ਜਾ, ਇੱਛਾ ਡਾਵੇਂਗੀ ਗੁੱਡੀਏ। ਲਾਇਲਪੁਰੋਂ ਐ ਤੁਰਿਆ ਨਰਮਾ, ਵਿੱਚ ਗੱਡੀ ਦੇ ਚੜ੍ਹਿਆ, ਪਿੱਛੇ ਸ਼ਹਿਰ ਬਥੇਰੇ ਛੱਡੇ। ਆਰ ਭਾਰਤੋਂ ਖੜਿਆ, ਖੜਾ ਦੇਖ ਅਮਰੀਕ ਸਿੰਘ ਨੇ, ਜਾ ਬੀਨੀ ਤੋਂ ਫੜਿਆ, ਦੁਸ਼ਮਣ ਨਜ਼ਰ ਪਿਆ, ਜਿਗਰ ਕਪਾਹ ਦਾ ਸੜਿਆ। ਸਿਲਮੇ ਵਾਲਿਓ, ਬੜੀ ਮਿਹਰਬਾਨੀ ਤੁਹਾਡੀ। ਦੋ ਗੁੱਤਾਂ ਬੰਦ ਕੀਤੀਆਂ, ਹਰੇ ਜਲੇਬੀ ਜੂੜਿਆਂ ਦੇ ਵਿੱਚ ਹਰੇ ਪੀਲੇ ਬਲਬ ਜਗਾ ਦਿੱਤੇ। ਰੌਣਕ ਸਿੰਘਾ ਤੂੰ ਛੰਦ ਨੂੰ ਬੰਦ ਕਰ ਦੇ, ਮਰਦ ਤੀਵੀਆਂ ਨੇ ਖੂੰਜੇ ਲਾ ਦਿੱਤੇ।
ਆਏ ਹਾਏ ਹਾਏ ਹਾਏ।
ਤੀਵੀਆਂ ਨੇ ਮਰਦ ਖੂੰਜੇ ਲਾਏ ਕਾਹਤੋਂ ਆ?
ਖੂੰਜੇ ਲਾ ਤੇ ਵੀ ਫੈਸ਼ਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ Noor Varjot ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ ਮੇਰਾ ਇਹ ਚੈਨਲ। ਮੈਂ ਦੇਖ ਰਹੀ ਹਾਂ ਕਿ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਨੂੰ ਔਰ ਤੁਹਾਡੇ ਹੌਸਲੇ ਦੇ ਸਦਕਾ ਹੀ ਅਸੀਂ ਬਹੁਤ ਸਾਰੀਆਂ ਕਹਾਣੀਆਂ ਲੈ ਕੇ ਆਉਂਦੇ ਹਾਂ। ਪਿੱਛੇ ਇੱਕ ਸਾਡੀ ਵੀਡੀਓ ਕਾਫੀ ਚਰਚਾ ਦੇ ਵਿੱਚ ਆਈ, ਤੁਸੀਂ ਬਹੁਤ ਪਸੰਦ ਕੀਤਾ ਬਾਬਾ raunki ram ਜੀ ਨੂੰ। ਅਸੀਂ ਉਹਨਾਂ ਦੀਆਂ boliyan ਤੁਹਾਨੂੰ ਸੁਣਾਈਆਂ ਔਰ ਤੁਸੀਂ ਉਹਨਾਂ boliyan ਨੂੰ ਬਹੁਤ ਪਿਆਰ ਦਿੱਤਾ ਤੇ ਤੁਹਾਡੇ ਸਾਰਿਆਂ ਦੀ ਫਰਮਾਇਸ਼ ਤੇ ਅੱਜ ਇੱਕ ਵਾਰ ਫਿਰ ਤੋਂ ਅਸੀਂ ਬਾਬਾ ਰੌਣਕੀ ਜੀ ਦੇ ਪਿੰਡ ਪਹੁੰਚੇ ਆਂਗੇ ਤੇ ਉਹਨਾਂ ਤੋਂ boliyan ਸੁਣਾਂਗੇ, ਉਹਨਾਂ ਨਾਲ ਗੱਲਾਂ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ। ਸੋ ਆਓ ਤੁਹਾਨੂੰ ਮਿਲਾ ਦਿੰਨੇ ਆ, ਬਾਬਾ ਰੌਣਕੀ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਪੂ ਜੀ?
ਹਾਂ, ਠੀਕ ਹੈ ਭਾਈ, ਠੀਕ।
ਅੱਛਾ, ਕਿਵੇਂ ਲੰਘਦੀ ਹੈ ਜ਼ਿੰਦਗੀ?
ਵਧੀਆ ਲੱਗਦੀ ਐ ਨਾ।
ਅੱਛਾ, ਹੈਂ? ਗਰਮੀ ਕਰਾ ਰੱਖੀ ਹੈ ਪੂਰੀ?
ਗਰਮੀ ਤਾਂ ਪੂਰੀ ਹੈ, ਸੁਣਾਈ।
ਹਾਂ, ਬੋਲੀ ਸ਼ਾਇਦ ਬਾਪੂ ਜੀ ਕਹਿੰਦੇ ਤਿਆਰ ਰੱਖੀ ਬੈਠੇ ਆ ਤੇ ਸ਼ੁਰੂ ਹੋ ਹੀ ਗਏ। ਲਓ ਜੀ।
ਲਾਇਲਪੁਰੋਂ ਐ ਤੁਰਿਆ ਨਰਮਾ, ਵਿੱਚ ਗੱਡੀ ਦੇ ਚੜ੍ਹਿਆ, ਪਿੱਛੇ ਸ਼ਹਿਰ ਬਥੇਰੇ ਛੱਡੇ। ਆਰ ਭਾਰਤੋਂ ਖੜਿਆ, ਖੜਾ ਦੇਖ ਅਮਰੀਕ ਸਿੰਘ ਨੇ, ਜਾ ਬੀਨੀ ਤੋਂ ਫੜਿਆ, ਦੁਸ਼ਮਣ ਨਜ਼ਰ ਪਿਆ, ਜਿਗਰ ਕਪਾਹ ਦਾ ਸੜਿਆ।
ਆਏ ਹਾਏ ਹਾਏ।
ਹਾਂ।
ਦੁਸ਼ਮਣ ਅਮਰੀਕ ਸਿੰਘ ਕੌਣ ਸੀ?
ਅਮਰੀਕ ਸਿੰਘ ਜਾਣੀ ਗਵੱਈਏ ਹੀ।
ਅੱਛਾ, ਅੱਛਾ, ਅੱਛਾ।
ਖੜਾ ਦੇਖ ਅਮਰੀਕ ਸਿੰਘ ਨੇ, ਜਾ ਬੀਨੀ ਤੋਂ ਫੜਿਆ। ਹਾਂ। ਦੁਸ਼ਮਣ ਨਜ਼ਰ ਪਿਆ, ਜਿਗਰ ਕਪਾਹ ਦਾ ਸੜਿਆ।
ਆਏ ਹਾਏ ਹਾਏ ਹਾਏ।
ਹਾਂ।
ਕਿਆ ਬਾਤ ਹੈ। ਕਪਾਹ ਦੀ ਤੁਸੀਂ ਗੱਲ ਕਰਤੀ ਨਰਮੇ ਦੀ ਤੇ ਮੈਨੂੰ ਮਾਲਵੇ ਦੀ ਯਾਦ ਆ ਗਈ। ਸਾਡੇ ਕਾਟਨ ਏਰੀਆ ਕਿਹਾ ਜਾਂਦਾ ਹੈ ਮਾਨਸਾ, ਬਠਿੰਡਾ ਨਾ, ਉੱਥੇ ਜਿਵੇਂ ਨਰਮਾ ਹੁੰਦਾ ਹੈ।
ਬਠਿੰਡੇ ਮੈਂ ਬਹੁਤ ਨੂੰ ਜਾਣਦਾ ਜੀ।
ਹਾਂ।
ਹੁਣ ਹੋਰ ਸੁਣਾਵਾਂ ਕਿਹੜੇ ਨੇ?
ਹਾਂ, ਸੁਣਾਓ ਫਿਰ।
ਚਨਾਥਲ ਵਾਲੀਆਂ।
ਹਾਂ।
ਸਾਰੀਆਂ ਹੀ।
ਹਾਂ, ਹਾਂ, ਹਾਂ।
ਉਹ ਸੰਗਤਾਂ ਮੈਨੂੰ ਲੱਗਦੀ ਬਾਬਲਾ, ਨਗਰ ਖੜਾ ਸਭ ਦੇਖੇ, ਬਿੱਤਰ ਖੇੜੀ ਮੱਲਣ ਗਾਜਰਾਂ। ਲੰਗ ਚਲੈਲੇ ਮੇਥੇ, ਵਿੱਚ ਕਲਰਾਂ ਦੇ ਜੰਡ ਕਰੇਰੂ। ਜੱਲੇ ਪਿੱਪਲ ਬਰੋਟੇ, ਕਣਕ ਜਨੌਦੇ ਖਿਜ਼ਰਾਣੇ। ਮਰ ਰਹਿੰਦੇ ਨੇ ਝੋਕੇ, ਵਿੱਚ ਮਸਾ ਸੂਆਂ ਸਰਮਾਂ। ਭਰ ਲੈਂਦੇ ਨੇ ਕੋਠੇ। ਕੱਕੜਾਂ ਵਾਲੀਆਂ ਹੇਮਰਾਜ ਨਾਲ ਗਾਉਣ ਗਾ ਗਿਆ। ਜਿਊਣਾ ਮਾਰ ਗਿਆ ਡਾਕੇ, ਰੌਣਕ ਸਿੰਘਾ ਬੋਲੀ ਤੋੜ ਦੇ। ਕਰੇਗਾ ਹੱਥੋਂ ਝੇੜੇ, ਸਿਰ ਤੇ ਗੈਸ ਮਚੇ ਚਾਨਣ ਚਾਰ ਚੁਫੇਰੇ।
ਸਿਰ ਤੇ ਗੈਸ ਮਚੇ ਚਾਨਣ ਚਾਰ ਚੁਫੇਰੇ ਹੈ। ਇਹਨਾਂ ਨੇ ਮੈਨੂੰ ਪਿਛਲੀ ਵਾਰ ਵੀ ਦੱਸਿਆ ਸੀਗਾ ਵੀ ਗੈਸ ਦਾ ਮਤਲਬ ਕੀ ਹੁੰਦਾ ਹੈਗਾ।
ਉਹ ਜਿਹੜੀ ਜਾਗੋ ਹੁੰਦੀ ਹੈ।
ਹਾਂ, ਬਿਲਕੁਲ।
ਹਾਂ, ਭਾਦਲ ਚੀਕਾ ਭੁੱਲੜ ਰੇੜੀ, ਚਾਰੀਂ ਪਿੰਡੀ ਨਾ ਵਿਆਹੀਂ ਬਾਬਲਾ।
ਭੀੜੇ ਜਿਨ੍ਹਾਂ ਦੇ ਦਰਵੇ।
ਭੀੜੇ ਜਿਨ੍ਹਾਂ ਦੇ ਦਰਵੇ। ਹਾਂ। ਤੜਕੇ ਉੱਠ ਕੇ ਲਾਹੁਣ ਕੀਲੀਆਂ, ਪਾਲੇ ਜਾਂਦੇ ਮਰਵੇ। ਹਾਂ। ਵਿੱਚ ਚਨਾਥਲ ਵਿਆਹ ਦੇ ਬਾਬਲਾ। ਹਾਂ। ਖੂਹੇ ਜਿਨ੍ਹਾਂ ਦੇ ਸਰਵੇ। ਰੋਟੀ ਲੈ ਕੇ ਖੇਤ ਨਹੀਂ ਜਾਣਾ, ਆ ਕੇ ਖਾਂਦੇ ਘਰ ਵੇ। ਲਵੀ ਨਹਿਰ ਵਗੈਂਦੀ ਬਾਬਲਾ। ਮੇਲਾ ਜਾਂਦਾ ਭਰ ਵੇ, ਦੁਨੀਆ ਹੋ ਕੇ ਉੱਠ ਗਈ ਬਾਬਲਾ। ਮਾਰ ਜਵਾਨੀ ਕਰ ਗਏ, ਨੀਵੀਂ ਨਗਰੀ ਦਾ ਨਾਂ ਪਟਿਆਲਾ ਧਰ ਦੇ।
ਕਿਆ ਬਾਤ ਹੈ, ਤੁਹਾਡੀਆਂ ਇਹੀ boliyan ਦੇ ਤਾਂ ਲੋਕ ਪੱਟੇ ਪਏ ਨੇਗੇ, ਇਹੀ ਤਾਂ ਸੁਣਦੇ ਨੇ, ਕਹਿੰਦੇ ਵੀ ਸਾਨੂੰ ਜਾ ਕੇ ਬਾਬਾ ਜੀ ਦੀ boliyan ਸੁਣਾਓ। ਤੇ ਕਿਵੇਂ ਮਤਲਬ ਉਹ ਜ਼ਿੰਦਗੀ ਦੀ ਜੇ ਤੁਹਾਡੀ ਗੱਲ ਕਰੀਏ, ਕਿਵੇਂ ਚੱਲਦੀ ਹੈ?
ਜ਼ਿੰਦਗੀ ਵਧੀਆ ਚੱਲਦੀ ਹੈ। ਹਾਂ, ਹੈ ਨਾ।
ਨਜ਼ਾਰੇ 'ਚ?
ਨਜ਼ਾਰੇ 'ਚ।
ਅੱਛਾ।
90 ਸਾਲ ਦੀ ਉਮਰ ਹੈ।
90 ਸਾਲ ਦੀ ਉਮਰ ਹੈ ਜੀ ਤੁਹਾਡੀ?
90 ਸਾਲ ਦੀ।
ਬੋਲ ਤਾਂ ਤੁਹਾਡਾ ਬਹੁਤ ਸੋਹਣਾ ਪਿਆ, ਮਤਲਬ ਤੁਸੀਂ ਤਾਂ ਇੰਨਾ ਵਧੀਆ ਗਾਉਂਦੇ ਹੋਗੇ ਵੀ ਮਤਲਬ ਲੱਗਦਾ ਅੱਛਾ।
ਬਹੁਤ ਵੱਟ ਕੱਢੇ ਨੇ। ਫਿਰੋਜ਼ਪੁਰ ਲੈ ਗਏ ਜਾਗੋ 'ਚ ਕੁੜੀਆਂ।
ਅੱਛਾ।
1000 ਰੁਪਈਆ ਦੇ ਕੇ ਗਈਆਂ। ਇੱਕ ਰਾਤ ਰੱਖਿਆ ਮੈਨੂੰ। ਆ ਹੁਣੇ ਆਏ ਸੀ ਫਿਰੋਜ਼ਪੁਰ ਬਸੀ ਲਵੇ।
ਅੱਛਾ ਜੀ।
ਹਾਂ।
ਠੀਕ ਹੈ, ਮਤਲਬ ਬਾਬਾ ਜੀ ਤੁਸੀਂ ਪ੍ਰੋਗਰਾਮ ਦੇ ਵਿੱਚ ਜਾਂਦੇ ਹੋ, ਚਾਹੇ ਜਾਗੋ ਦਾ ਹੋਵੇ, ਕੋਈ ਵੀ ਸੱਭਿਆਚਾਰਕ ਪ੍ਰੋਗਰਾਮ 'ਚ?
ਜਾਂਦੇ ਨੇ।
ਅੱਛਾ, ਅੱਛਾ। ਠੀਕ ਹੈ, ਤਾਂ ਇਹ ਤਾਂ ਬਹੁਤ ਵਧੀਆ ਗੱਲ ਇਹਨਾਂ ਨੇ ਕਹਿ ਹੀ ਦਿੱਤੀ ਵੀ ਜੇ ਤੁਸੀਂ ਚਾਹੁੰਦੇ ਹੋ ਬਾਬਾ ਜੀ ਦੀਆਂ boliyan ਸੁਣਨੀਆਂ ਤੇ ਤੁਸੀਂ ਆਪਣੇ ਪ੍ਰੋਗਰਾਮਾਂ ਦੌਰਾਨ ਇਹਨਾਂ ਨੂੰ ਬੁਲਾ ਵੀ ਸਕਦੇ ਹੋਗੇ।
ਬੁਲਾ ਸਕਦੇ ਨੇ, ਬੁਲਾ ਸਕਦੇ।
ਹਾਂ, ਤੇ ਅਸੀਂ ਤੁਹਾਨੂੰ ਨੰਬਰ ਵੀ ਪਾ ਦਾਂਗੇ ਤੇ ਰੌਣਕ ਮੇਲਾ ਲੱਗ ਜਾਊਗਾ।
ਹਾਂ, ਨੰਬਰ ਪਾ ਦੇ।
ਅੱਛਾ, ਅੱਛਾ, ਤੇ ਹੋਰ ਕੋਈ ਸੁਣਾ ਦਿਓ ਜੀ, ਕੋਈ ਬੰਨ ਦੋ ਰੰਗ ਹੈ।
ਸੁਣਾ ਦਿੰਦੇ ਹਾਂ। ਆ ਬਣਜਾਰੇ ਬਹੁ ਬਣਜਾਰੇ ਚੱਲ ਤੁਮਾਰੇ ਘਰ ਵੇ, ਇੱਥੇ ਕੁੜੀਆਂ ਇਕੱਠੀਆਂ ਕਰਦਾ ਕਾਹਨੂੰ ਫਿਰੇ ਦਰ ਦਰ ਵੇ। ਚੂੜੀ ਛੱਲੇ ਸ਼ੰਪਾਂ ਕੰਢੀ ਵਾਲੇ, ਲਵਾਂ ਗਰਦਨ ਨੂੰ ਭਰ ਵੇ। ਦਿਨ ਤਾਂ ਤੀਆਂ ਦੇ ਰਹਿ ਗਏ ਥੋੜ੍ਹੇ, ਜਾਣਾ ਪੇਕੀਂ ਘਰ ਵੇ, ਜਾਣਾ ਪੇਕੀਂ ਘਰ ਵੇ। ਦੁਨੀਆ ਉੱਠ ਉੱਠ ਨਾ, ਜਾਣਾ ਪੇਕੀਂ ਘਰ ਵੇ। ਕੋਲੇ ਬੋਤਲ ਦੇ ਚਾਰ, ਚੂੜੀ ਵਾਂਗ ਬਚਾ ਕੇ ਚਾੜ੍ਹੀਂ, ਮੈਂ ਜਾਊਂਗੀ ਮਰ ਵੇ। ਕੋਲੇ ਬੋਤਲ ਦੇ ਚਾਰ ਚੰਗਿਆੜੇ ਧਰਦੇ।
ਕੋਲੇ ਬੋਤਲ ਦੇ ਚਾਰ ਚੰਗਿਆੜੇ ਕਾਹਦੇ ਧਰਤੇ?
ਚਾਰ ਚੰਗਿਆੜੇ ਪਾਉਂਦੇ ਨੇ ਨਾ, ਵੀ ਜਾਣੀ ਚਿਰਾਗ ਲਾ ਦੇ ਆ, ਗਾਉਂਦੇ ਆ।
ਠੀਕ ਹੈ, ਠੀਕ।
ਹਾਂ, ਚਾਰ ਚੰਗਿਆੜੇ ਧਰਦੇ ਕੋਲੇ ਬੋਤਲ ਦੇ।
ਅੱਛਾ, ਮੈਂ ਦੇਖਦੀ ਪਈ ਸੀ, ਤੁਹਾਡੀ ਐਨਕਾਂ ਬੜੀਆਂ ਘੈਂਟ ਨੇ, ਨਿਗਾਹ ਵਾਲੀਆਂ ਨੇ ਕਿ ਫੈਸ਼ਨ ਵਾਲੀਆਂ?
ਫੈਸ਼ਨ ਵਾਲੀਆਂ ਨੇ।
ਅੱਛਾ, ਲੈ ਬਾਬਾ ਜੀ ਪੂਰੇ ਫੈਸ਼ਨ ਕਰਦੇ ਨੇ, ਹੈਂ?
ਹਾਂ।
ਠੀਕ ਹੈ, ਠੀਕ ਹੈ, ਇਹ ਸਟਾਈਲ ਹੈ, ਹੈਂ? ਸਟਾਈਲ।
ਹਾਂ ਜੀ, ਹਾਂ।
ਮੈਂ ਦੇਖਿਆ ਜਦੋਂ ਤੁਹਾਡੇ ਘਰੇ ਗਈ ਸੀ, ਤੁਸੀਂ ਮਤਲਬ ਅੱਗੇ ਕਹਿੰਦੇ ਵੀ ਸ਼ੀਸ਼ਾ ਦੇਖ ਕੇ ਅੱਗੇ ਪੱਗ ਬੰਨ੍ਹਦੇ ਆ ਮੁੰਡੇ, ਹਨਾ? ਤੁਸੀਂ ਤਾਂ ਬਿਨਾਂ ਸ਼ੀਸ਼ੇ ਤੋਂ ਹੀ ਆਈ।
ਬੰਨ੍ਹ ਦਿੰਦੇ ਆ, ਬਿਨਾਂ।
ਮਿੰਟਾਂ 'ਚ ਤਿਆਰ ਹੋ ਗਏ ਬਾਬਾ ਜੀ, ਹੈਂ?
ਹਾਂ।
ਹੈਂ?
ਹਾਂ ਜੀ।
ਅੱਛਾ, ਤੇ ਕੀ ਮਤਲਬ, ਮੈਨੂੰ ਪਤਾ ਲੱਗਿਆ ਸੀ ਵੀ ਤੁਹਾਡੇ ਜੀਵਨ ਸਾਥੀ ਦਾ ਦੇਹਾਂਤ ਹੋ ਗਿਆ, ਹਨਾ? ਬਹੁਤ ਦੁੱਖ ਲੱਗਿਆ ਤੇ ਇੱਕ ਜੀਵਨ ਸਾਥੀ ਦਾ ਸਹਾਰਾ ਬਹੁਤ ਵੱਡਾ ਹੁੰਦਾ ਜੀ, ਹਨਾ? ਕੱਲਾ ਮਹਿਸੂਸ ਹੁੰਦਾ ਹੁਣ?
ਹਾਂ, ਉਹ ਕੱਲੇ ਜਾਣੀ ਨਿਆਣੇ ਨਿੱਕੇ ਬਥੇਰੇ ਸਾਊ ਨੇ। ਹੋਰ ਹੁਣ ਬੋਲੀ ਹੋਰ ਕਿਹੜੀ?
ਹਾਂ।
ਹੋਰ ਥੋੜ੍ਹੇ ਵਿੱਚ ਰਲਮੀ ਜੀ ਤਾਂ ਸੁਣ ਚੱਲਣੀ ਹੈ।
ਹਾਂ ਹਾਂ, ਸੁਣਾ ਦਿਓ, ਜਿਹੜੀ ਮਰਜ਼ੀ ਸੁਣਾਓ, ਤੁਹਾਡੀਆਂ ਸਾਰੀਆਂ ਕਬੂਲ ਨੇ।
ਸਿਲਮੇ ਵਾਲਿਓ ਬੜੀ ਮਿਹਰਬਾਨੀ ਤੁਹਾਡੀ। ਦੋ ਗੁੱਤਾਂ ਬੰਦ ਕੀਤੀਆਂ, ਹਰੇ ਜਲੇਬੀ ਜੂੜਿਆਂ ਦੇ ਵਿੱਚ ਹਰੇ ਪੀਲੇ ਬਲਬ ਜਗਾ ਦਿੱਤੇ। ਰੌਣਕ ਸਿੰਘਾ ਤੂੰ ਛੰਦ ਨੂੰ ਬੰਦ ਕਰ ਦੇ, ਮਰਦ ਤੀਵੀਆਂ ਨੇ ਖੂੰਜੇ ਲਾ ਦਿੱਤੇ।
ਆਏ ਹਾਏ ਹਾਏ ਹਾਏ। ਕਹਿੰਦੇ ਕਿ ਬਾਪੂ ਜੀ ਕੱਲੇ ਹੀ ਸਿਰਾ ਲਾ ਦਿੰਦੇ ਨੇ, ਹੈਂ?
ਤੀਵੀਆਂ ਨੇ ਮਰਦ ਖੂੰਜੇ ਲਾਏ ਕਾਹਤੋਂ?
ਖੂੰਜੇ ਲਾ ਤੇ ਵੀ ਫੈਸ਼ਨਾਂ ਨੇ।
ਫੈਸ਼ਨ ਦੇ ਕਰਕੇ।
ਫੈਸ਼ਨ ਕਰਕੇ।
ਅੱਛਾ।
ਹਾਂ।
ਠੀਕ ਹੈ, ਵੀ ਮਤਲਬ ਫੈਸ਼ਨ ਤੀਵੀਆਂ ਦਾ ਭਾਰੀ ਪੈ ਗਿਆ ਹੈ।
ਹਾਂ, ਫੈਸ਼ਨ ਭਾਰੀ ਪੈ ਗਿਆ।
ਅੱਛਾ।
ਵੀ ਰੌਣਕ ਸਿੰਘਾ ਛੰਦ ਨੂੰ ਬੰਦ ਕਰ ਦੇ, ਮਰਦ ਤੀਵੀਆਂ ਨੇ ਖੂੰਜੇ ਲਾ ਦਿੱਤੇ। ਇਹ ਤੇ ਫੈਸ਼ਨ ਬਹੁਤ ਵੱਡੇ ਹੁੰਦੇ।
ਅੱਛਾ, ਅੱਛਾ।
ਹਾਂ।
ਨਹੀਂ, ਫੈਸ਼ਨ ਤਾਂ ਬੰਦੇ ਵੀ ਬਹੁਤ ਕਰਦੇ ਨੇ।
ਹਾਂ, ਹਾਂ।
ਜਿਵੇਂ ਐਨਕਾਂ ਤਾਂ ਬਾਪੂ ਜੀ ਨੇ ਵੀ ਲਾਈਆਂ ਹੋਈਆਂ, ਕਹਿੰਦੇ ਫੈਸ਼ਨ ਤਾਂ ਅਸੀਂ ਵੀ ਕਰਦੇ
ਹਾਂ, ਫੈਸ਼ਨ ਤਾਂ ਅਸੀਂ ਵੀ ਕਰਦੇ। ਅੱਜ ਕੱਲ੍ਹ ਮੁੰਡੇ ਲੋਕ ਪੜ੍ਹਾਉਂਦੇ, ਜਦ ਪੜ੍ਹ ਜਾਂਦੇ ਫੇਰ ਵਿਆਹੁੰਦੇ। ਉਹ ਨਹੀਂ ਅਨਪੜ੍ਹੀਆਂ ਨੂੰ ਚਾਹੁੰਦੇ, ਸ਼ਾਦੀ ਪੜ੍ਹੀਆਂ ਨਾਲ ਕਰਾਉਂਦੇ। ਤੂੰ ਪਛਤਾਵੇਂਗੀ ਗੁੱਡੀਏ, 10 ਕੁ ਜਮਾਤਾਂ ਪੜ੍ਹ ਜਾ, ਇੱਛਾਂ ਡਾਵੇਂਗੀ ਗੁੱਡੀਏ।
ਆਏ ਹਾਏ।
ਪੜ੍ਹ ਕੇ ਮਾਸਟਰਨੀ ਲੱਗ ਜਾਵੇਂ, ਚਾਹ ਨਾਲ ਕੇਕ ਬਰਫੀਆਂ ਖਾਵੇਂ, ਰੋਟੀ ਨੌਕਰ ਤੋਂ ਪਕਵਾਵੇਂ। ਤੂੰ ਪਛਤਾਵੇਂਗੀ ਗੁੱਡੀਏ, 10 ਕੁ ਜਮਾਤਾਂ ਪੜ੍ਹ ਜਾ, ਇੱਛਾਂ ਡਾਵੇਂਗੀ ਗੁੱਡੀਏ। ਗੁੱਡੀ ਕਹੇ ਬਾਪ, ਬਾਤ ਸੁਣ ਮਾਈ ਮੇਰੀ, ਪੜ੍ਹਨੋਂ ਰਾਮ ਦੁਹਾਈ। ਤੈਨੂੰ ਦਿਖਦੀ ਪੜ੍ਹੀ ਪੜ੍ਹਾਈ, ਮੇਰੇ ਸੰਗ ਕਿਉਂ ਅੜਦੀ? ਬੁੜੀਏ ਤੂੰ ਪੜ੍ਹ ਲੈ ਜੇ ਪੜ੍ਹਨਾ, ਮੈਂ ਇੱਕ ਅੱਖਰ ਨਹੀਂ ਪੜ੍ਹਦੀ।
ਅੱਛਾ।
ਕੁੜੀਆਂ ਬਗਲ ਬਾੜੀਆਂ ਬਾੜੇ ਇਕੱਠੀਆਂ ਹੋ ਕੇ ਕਹਿਣ ਪਹਾੜੇ। ਮੈਂ ਇੱਕ ਮਿੰਟ ਵੀ ਨਾ ਖੜ੍ਹਦੀ। ਬੁੜੀਏ ਤੂੰ ਪੜ੍ਹ ਲੈ ਜੇ ਪੜ੍ਹਨਾ, ਮੈਂ ਇੱਕ ਅੱਖਰ ਨਾ ਪੜ੍ਹਦੀ। ਹੈਂ? ਜੇ ਪੜ੍ਹ ਕੇ ਹਮ ਦੋਨੇ ਨੌਕਰ ਹੋ ਗਏ, ਦੱਸ ਰਹੇ ਮਿਲਣ ਨਾ ਜੋਗੇ। ਇੱਕ ਚੰਡੀਗੜ੍ਹ ਦੂਜਾ ਮੋਗੇ, ਗੱਲ ਦੁੱਖ ਸੁੱਖ ਦੀ ਨਾ ਕੱਢਦੀ। ਬੁੜੀਏ ਤੂੰ ਪੜ੍ਹ ਲੈ ਜੇ ਪੜ੍ਹਨਾ, ਮੈਂ ਇੱਕ ਅੱਖਰ ਨਹੀਂ ਪੜ੍ਹਦੀ।
ਹਾਂ, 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 ਅੱਛਾ, ਵੀ ਮਤਲਬ ਉਦੋਂ ਪੜ੍ਹਦੀ ਨਹੀਂ ਸੀ, ਕਹਿੰਦੇ ਵੀ ਮੈਂ ਨਹੀਂ ਪੜ੍ਹਨਾ, ਤੂੰ ਪੜ੍ਹ ਲੈ। ਹਾਂ, ਮਾਂ ਕਹਿੰਦੀ ਸੀ ਵੀ ਤੂੰ ਪੜ੍ਹ ਲੈ।
ਹਾਂ, ਪੜ੍ਹ ਲੈ।
ਹੈਂ? ਪੜ੍ਹਾਈ ਦਾ ਮੁੱਲ ਹੈ।
ਧੀਏ ਜੇ ਨਹੀਂ ਗੱਲ ਮੰਨਣੀ ਮੇਰੀ, ਖੇਤਾਂ ਵਿੱਚ ਰੁਲ ਜੂ ਗੁੱਤਨੀ ਤੇਰੀ।
ਹਾਂ।
ਜੂਆਂ ਕਿਰਕਿਰ ਲੱਗ ਜੂ ਢੇਰੀ, ਜਾਂ ਸਿਰ ਬਾਹੇਂਗੀ ਗੁੱਡੀਏ। 10 ਕੁ ਜਮਾਤਾਂ ਪੜ੍ਹ ਜਾ, ਇੱਛਾਂ ਡਾਵੇਂਗੀ ਗੁੱਡੀਏ। ਉਹ ਕਹਿੰਦੀ ਮੈਂ ਨਹੀਂ ਪੜ੍ਹਨਾ, ਤੂੰ ਹੀ ਪੜ੍ਹ ਲੈ, ਮੇਰੇ ਨਾਲ ਨਹੀਂ।
ਅੱਛਾ।
ਹਾਂ।
ਅੱਛਾ, ਪੜ੍ਹਾਈ ਦੀ ਜੇ ਗੱਲ ਆਵੇ, ਬਾਪੂ ਜੀ ਤੁਸੀਂ ਪੜ੍ਹੇ ਹੋਗੇ?
ਨਾ।
ਅੱਛਾ।
ਪੜ੍ਹਿਆ ਹੋਇਆ ਇੱਕ ਨਹੀਂ, ਚਿੱਠੇ ਸਭ ਜਾਣਦਾ।
ਆਏ ਹਾਏ, ਮਤਲਬ ਇਹ ਕਿਵੇਂ ਵੀ?
ਚੇਤਾ ਬਹੁਤ।
ਅੱਛਾ, ਚਿੱਠੀਆਂ ਪੜ੍ਹ ਲੈਂਦੇ ਹੋ?
ਹੈਂ?
ਚਿੱਠੀਆਂ ਪੜ੍ਹ ਲੈਂਦੇ ਹੋ?
ਚਿੱਠਾ ਨਹੀਂ ਪੜ੍ਹਦਾ।
ਹਾਂ।
ਮੇਰੇ ਊਈਂ ਚੇਤਾ, ਜਿਹੜੇ ਚਿੱਠੇ ਪਿੰਗਲ ਦੇ ਚਿੱਠੇ ਨੇ, ਬੇਗੋ ਦੀਆਂ boliyan, ਇਹਦਾ ਮਿਰਜ਼ੇ ਸਾਹਿਬਾਂ ਦਾ ਚਿੱਠਾ, ਸਾਰੇ ਯਾਦ ਨੇ ਮੇਰੇ।
ਜਿਹੜੇ ਆਹ ਚਿੱਠੇ ਨੇ, ਆ boliyan ਕਿੱਥੋਂ ਜੀ ਇੰਨੀਆਂ, ਮਤਲਬ
ਇੰਨਾ ਮੇਰਾ ਚੇਤਾ ਹੀ ਬਹੁਤ ਹੈ ਟਿੱਕਾਂ ਨੂੰ, ਮੈਂ 13 ਸਾਲ ਦਾ ਤਾ ਜਦ ਵੱਢ ਟੁੱਕ ਹੋਈ ਹੈ।